ਵੱਡੇ ਸਾਲੇ ਬਣੇ ਫਿਰਦੇ ਇਤਿਹਾਸ ਦੇ। ਆਹ ਫਲਾਣੇ ਨੇ ਆਹ ਲਿਖਤਾ, ਆਹ ਫਲਾਣੇ ਨੇ ਆਹ ਲਿਖਤਾ, ਆਹ ਫਲਾਣਾ ਫਲਾਂ ਲਿਖ ਕੇ ਗਿਆ ਵਾ। ਲੱਖ ਦੀ ਲਾਹਨਤ ਆ ਯਾਰ ਤੁਹਾਡੇ ਤੇ। ਤੁਸੀਂ ਕਹੋ ਸਾਡੀ ਜਾਤ ਦਾ ਵਾ ਤੇ ਫੇਰ ਮੰਨੀਏ ਅਸੀਂ। ਜੇ ਅਸੀਂ ਕਹੀਏ ਵੀ ਬਈ ਮਜ਼੍ਹਬੀ ਸਿੱਖ ਸਮਾਜ ਚੋਂ ਆ, ਰੰਗਰੇਟਿਆਂ ਨੇ ਆਹ ਕੁਰਬਾਨੀ ਕੀਤੀ ਆ, ਤੇ ਫੇਰ ਤੁਸੀਂ ਹਵਾਲੇ ਪੁੱਛਣ ਡਹਿ ਪੈਂਦੇ ਹੋ। ਤੁਸੀਂ ਸਾਲੇ ਲੱਗਦੇ ਹੋ। ਪੰਜਾਬੀ 'ਚ ਗੱਲ ਕਰਾਂ, ਮੇਰੀ ਜ਼ਬਾਨ ਇਹੋ ਜਿਹੀ ਆ, ਨਹੀਂ ਜਿੱਦਣ ਕਿਤੇ ਮੈਂ ਧਰਮ ਸੁਣਾਉਣ ਤੇ ਆ ਗਿਆ ਨਾ, ਤੇ ਫਿਰ ਵੇਖੋ ਤੁਹਾਡੀਆਂ ਚੀਕਾਂ ਕਿੱਦਾਂ ਮੈਂ ਕਢਾਉਂਦਾ ਤੁਹਾਡੀਆਂ। ਹੁਣ ਬੀਬਾ ਜੀ ਤੁਸੀਂ ਰੋ ਰਹੇ ਹੋ ਵੀ ਸਾਡੇ ਪੁਰਖਾਂ ਨੇ ਸਾਨੂੰ ਜੋ ਸੁਣਾਇਆ। ਤੁਹਾਡੇ ਪੁਰਖ ਕੋਈ ਕੰਬਲ ਘੋਟ ਕੇ ਗਏ ਆ? ਤੁਹਾਡੇ ਪੁਰਖ ਤੁਹਾਨੂੰ ਕੁਝ ਨਹੀਂ ਦੇ ਕੇ ਗਏ। ਤੁਹਾਡੇ ਪੁਰਖ ਅਨਪੜ੍ਹ ਲਾਣਾ ਸੀ। ਅਸੀਂ ਅਨਪੜ੍ਹ ਤਾਂ ਨਹੀਂ ਨਾ ਭਰਾਵਾ, ਕਿਉਂ ਮੰਨੀਏ ਅਸੀਂ ਤੁਹਾਡੀ ਗੱਲ? ਬੀਬੀ, ਆਪਦੇ ਪੁਰਖਿਆਂ ਨੂੰ ਪੁੱਛ ਜਾ ਕੇ, ਪਤਾ ਨਹੀਂ ਕਿਹੜਾ ਇਤਿਹਾਸ ਤੁਸੀਂ ਪੜ੍ਹਿਆ। ਬਾਬਾ ਜੀਵਨ ਸਿੰਘ ਨੂੰ ਕਲਗੀ ਤੋੜਾ ਮਿਲਿਆ ਭਾਈ, ਇਹਨਾਂ ਨੂੰ ਕੋਰਟ ਦੇ ਵਿੱਚ ਚੈਲੰਜ ਹੋਇਆ, ਲੰਮਾ ਕੇਸ ਚੱਲਣ ਤੋਂ ਬਾਅਦ ਕੇਸ ਜਿੱਤਿਆ ਗਿਆ। ਠੀਕ ਆ ਜੀ, ਕਿੰਨੇ ਇਤਿਹਾਸਕ ਹਵਾਲੇ ਆਉਂਦੇ ਆ ਜਿਹਦੇ ਵਿੱਚ ਭਾਈ ਜੈਤੇ ਦਾ ਨਾਮ ਹੀ ਲਿਆ ਗਿਆ। ਤੁਸੀਂ ਅੱਜ ਆਪਣਾ ਗੁੱਸਾ ਪੁਰਾਣਾ ਹੁਣੇ ਹੀ ਇਸੇ ਵਾਰੀ ਸਾਰਾ ਇੱਕੇ ਵੀਡੀਓ ਵਿੱਚ ਤੁਸੀਂ ਮਜ਼੍ਹਬੀ ਸਿੱਖਾਂ ਤੇ ਗੁੱਸਾ ਕੱਢ ਦਿੱਤਾ। ਤੁਹਾਡੀਆਂ ਜੇਕਰ ਕੋਈ ਫੋਟੋਆਂ ਵਾਇਰਲ ਕਰ ਰਿਹਾ ਵਾ ਤੇ ਉਹ ਜਾ ਕੇ ਤੁਸੀਂ ਹਰਨੇਕ ਸਿੰਘ ਨੂੰ ਪੁੱਛੋ, ਨਿਊਜ਼ੀਲੈਂਡ ਵਾਲਿਆਂ ਨੂੰ, ਉਹ ਖਾਲਿਸਤਾਨੀ ਗਰੁੱਪਾਂ ਨੂੰ ਪੁੱਛੋ ਜਿਹੜੇ ਤੁਹਾਨੂੰ ਲੰਮੇ ਸਮੇਂ ਤੋਂ ਭੰਡਦੇ ਆ ਰਹੇ ਆ, ਉਹ ਗਰਮ ਖਿਆਲੀਆਂ ਨੂੰ ਪੁੱਛੋ ਜਿਹੜੇ ਤੁਹਾਨੂੰ ਲੰਮੇ ਸਮੇਂ ਤੋਂ ਭੰਡਦੇ ਆ ਰਹੇ ਆ। ਲੇਕਿਨ ਹੁਣ ਪੰਜਾਬ ਦੀ ਮਜ਼੍ਹਬੀ ਸਿੱਖ ਕੌਮ ਜਾਗ ਚੁੱਕੀ ਹੈ। ਇਹਨਾਂ ਨੇ ਹੁਣ ਤੁਸੀਂ ਜਿੱਦਾਂ ਇਹਨਾਂ ਦੇ ਸਾਹਮਣੇ ਪਰੋਸ ਕੇ ਦਓਗੇ।